ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਿਊ ਵਲੌਗ ਵਿੱਚ। I hope ਤੁਸੀਂ ਸਾਰੇ ਵਧੀਆ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਕਰਦੀ ਹਾਂ ਨਿਊ ਵੀਡੀਓ ਦੀ ਸ਼ੁਰੂਆਤ। ਤੇ ਵੀਡੀਓ ਅੱਜ ਇੱਦਾਂ ਆਪਾਂ ਬਣਾਵਾਂਗੇ ਸਿਰ ਤੇ ਲਾਉਣ ਵਾਲੀ ਮਹਿੰਦੀ, ਜਿਹੜੀ lalmehendi ਆਪਾਂ ਬਣਾਉਂਦੇ ਆ। ਜਿਵੇਂ ਉਮਰ ਤੋਂ ਪਹਿਲਾਂ ਹੀ ਸਾਡੇ ਸਿਰ ਤੇ ਵਾਲ ਚਿੱਟੇ ਆ ਜਾਂਦੇ ਆ, ਦੇਖਣ ਵਿੱਚ ਉਹ ਚੰਗੇ ਨਹੀਂ ਲੱਗਦੇ, ਤੇ ਉਹਨਾਂ ਨੂੰ ਕਵਰ ਕਰਨ ਵਾਸਤੇ ਆਪਾਂ lalmehendi ਲਗਾਉਂਦੇ ਆ। lalmehendi ਦੇ ਨਾਲ ਸਾਡੇ ਵਾਲ ਜ਼ਿਆਦਾ ਰੈੱਡ ਰੈੱਡ ਹੋ ਜਾਂਦੇ, ਜੋ ਦੇਖਣ ਵਿੱਚ ਮੈਨੂੰ ਤੇ ਅੱਛੇ ਨਹੀਂ ਲੱਗਦੇ ਬਿਲਕੁਲ ਵੀ। ਤੇ ਕਈ ਬਹੁਤ ਸਾਰੇ ਇੱਦਾਂ ਲਗਾਉਂਦੇ, ਡਾਇਰੈਕਟ ਇਹੀ ਮਹਿੰਦੀ ਘੋਲ ਕੇ ਸਿੱਧਾ ਵਾਲਾਂ 'ਤੇ ਲਗਾ ਲੈਂਦੇ ਆ, ਪਰ ਆਪਾਂ ਇਹਨੂੰ ਨੈਚੁਰਲ ਬਲੈਕ ਵੀ ਬਣਾ ਸਕਦੇ ਹਾਂ। ਕਿਵੇਂ ਬਣਾ ਸਕਦੇ ਆ, ਉਹ ਵਾਲੀ ਰੈਮੇਡੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਜਿਵੇਂ ਕਿ ਮੈਂ ਬਣਾਉਂਦੀ ਹਾਂ, ਠੀਕ ਹੈ। ਤੇ ਇਹ ਵਾਲੀ ਜਿਹੜੀ ਮਹਿੰਦੀ ਆ, ਨੇਹਾ ਮਹਿੰਦੀ ਆ, ਹਰੇ ਵਾਲੀ ਨੇਹਾ ਮਹਿੰਦੀ, ਠੀਕ ਹੈ। ਤੇ ਆਪਾਂ ਇਹਦੇ ਵਿੱਚ ਕੀ ਕੀ ਪਾਣਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਇਸ ਮਹਿੰਦੀ ਨੂੰ ਬਣਾਉਣ ਵਾਸਤੇ ਇੱਕ ਸਪੈਸ਼ਲ ਭਾਂਡਾ ਚਾਹੀਦਾ ਹੁੰਦਾ, ਲੋਹੇ ਦਾ ਭਾਂਡਾ, ਜੋ ਕਿ ਮੈਂ ਜਦੋਂ ਵੀ ਮਹਿੰਦੀ ਬਣਾਉਂਦੀ ਹਾਂ ਲੋਹੇ ਦੇ ਭਾਂਡੇ ਵਿੱਚ ਹੀ ਬਣਾਉਂਦੀ ਹਾਂ, ਤੇ ਉਹਦੇ ਨਾਲ ਇਹਦਾ ਰੰਗਤ ਤੇ ਬਹੁਤ ਵਧੀਆ ਲੱਗਦੀ ਆ, ਤੇ ਵੀ ਮਤਲਬ ਰੰਗਤ ਸਾਡੇ ਵਾਲਾਂ ਦੇ ਨਾਲ ਨੈਚੁਰਲ ਜਿਹੀ ਲੱਗਦੀ ਆ, ਇਹ ਨਹੀਂ ਕਿ ਜ਼ਿਆਦਾ ਓਪਰੀ ਜਿਹੀ ਲੱਗਦੀ ਆ, ਲਾਲ ਜਿਹੀ ਹੋ ਜਾਂਦੀ ਆ ਮਹਿੰਦੀ ਵਾਲੇ ਵਾਲ, ਹੈ ਨਾ। ਤੇ ਆਪਾਂ ਜੋ ਜੋ ਬਣਾਉਣਾ ਉਹ ਮੈਂ ਦੱਸਾਂਗੀ। ਇਹਦੇ ਵਿੱਚ ਆਪਾਂ ਪਾਣੇ ਆ ਸੁੱਕੇ ਆਂਵਲੇ, ਠੀਕ ਹੈ। ਤੇ ਇੱਕ ਟਾਈਮ ਦੀ ਹੀ ਆਪਾਂ ਮਹਿੰਦੀ ਬਣਾਉਣੀ ਆ, ਬਣਾ ਕੇ ਰੱਖਣੀ ਤੇ ਹੈ ਨਹੀਂ, ਸੇਵ ਤੇ ਆਪਾਂ ਕਰਨੀ ਨਹੀਂ, ਠੀਕ ਹੈ। ਤੇ ਜਿੰਨੀ ਕੁ ਆਪਣੇ ਸਿਰ ਨੂੰ ਲੱਗ ਜੇ ਉਨੀ ਕੁ ਬਣਾਉਣੀ ਆ। ਤੇ ਇਹ ਇੰਨੇ ਕੁ ਆਂਵਲੇ ਪਾਣੇ ਸੁੱਕੇ। ਤੇ ਇਹ ਹੈਗੀ ਆ ਕਾਲੀ kalonji, ਤੁਹਾਨੂੰ ਪਤਾ ਹੀ ਹੋਏਗਾ, ਬਲੈਕ ਵਾਲੀ, ਠੀਕ ਹੈ। ਤੇ ਆਹ ਹੈਗੀ ਹੈ ਚਾਹ ਪੱਤੀ, ਜਿਹੜੀ ਆਮ ਤੌਰ ਤੇ ਆਪਾਂ ਘਰ ਘਰ ਵਿੱਚ ਚਾਹ ਬਣਾਉਂਦੇ ਹਾਂ ਉਹੀ ਪੱਤੀ ਆ, ਕੋਈ ਸਪੈਸ਼ਲ ਪੱਤੀ ਨਹੀਂ ਹੈ, ਠੀਕ ਹੈ। ਤੇ ਹੋਰ ਆਪਾਂ ਇਹਦੇ ਵਿੱਚ ਪਾਣੇ ਆ ਕੜੀ ਪੱਤੇ, ਠੀਕ ਹੈ। ਇਹ ਮੈਂ ਤੋੜ ਕੇ ਲਿਆਈ ਸੀ, ਇਹ ਤੇ ਫਰੈਸ਼ ਪੱਤੇ ਆ, ਤੇ ਇਹਨਾਂ ਨੂੰ ਧੋ ਕੇ ਸੁਕਾ ਕੇ ਮੈਂ ਰੱਖ ਲਿਆ ਸੀ। ਤੇ ਇਹ ਮੈਂ ਨਿੰਮ ਤੋੜੀ ਸੀਗੀ ਤੇ ਥੋੜ੍ਹੀ ਜਿਹੀ ਮੁਰਝਾ ਗਈ ਆ, ਹੈ ਤੇ ਇਹ ਵੀ ਤਾਜ਼ੀ ਸੀ। ਤੇ ਨਿੰਮ ਦੇ ਪੱਤੇ ਵੀ ਲੈਣੇ, ਨਿੰਮ ਦੇ ਪੱਤੇ ਵੀ ਬਹੁਤ ਵਧੀਆ ਕੰਮ ਕਰਦੇ ਆ ਮਹਿੰਦੀ ਬਣਾਉਣ 'ਚ, ਕਿਉਂਕਿ ਜਿਹੜੀ ਸਾਡੇ ਸਿਰ 'ਚ ਖਾਰਿਸ਼ ਹੁੰਦੀ ਆ ਨਾ, ਉਹਦੇ ਵਾਸਤੇ ਬਹੁਤ ਵਧੀਆ ਹੁੰਦੀ ਆ ਨਿੰਮ ਵਿੱਚ ਪਾਉਣਾ। ਕਈ ਵਾਰੀ ਮਹਿੰਦੀ ਲਗਾ ਕੇ ਖਾਰਿਸ਼ ਜਿਹੀ ਇੱਦਾਂ ਲੱਗਦੀ ਜਿਵੇਂ ਹੋ ਰਹੀ ਆ, ਤੇ ਇਹ ਸਾਡੀ ਖਾਰਿਸ਼ ਰੋਕਣ ਦੇ ਕੰਮ ਆਊਗੀ। ਤੇ ਇਹ ਹੋ ਗਏ ਜਿਹੜਾ ਆਪਾਂ ਮਹਿੰਦੀ ਵਿੱਚ ਪਾਣਾ। ਹੁਣ ਆਪਾਂ ਤੁਹਾਨੂੰ ਭਾਂਡਾ ਦਿਖਾਉਂਦੇ ਹਾਂ ਜਿਹਦੇ 'ਚ ਮਹਿੰਦੀ ਬਣਾਉਣੀ ਆ ਆਪਾਂ। ਇਹ ਲੋਹੇ ਦਾ ਭਾਂਡਾ, ਹਮੇਸ਼ਾ ਮੈਂ ਇਹਦੇ ਵਿੱਚ ਮਹਿੰਦੀ ਘੋਲਣੀ ਆ, ਜਦੋਂ ਵੀ ਘੋਲਣੀ ਹੁੰਦੀ ਆ। ਬਣਾ ਕੇ ਮਹਿੰਦੀ ਮੈਂ ਇੱਕ ਦਿਨ ਜ਼ਰੂਰ ਰੱਖਦੀ ਆ, ਸਾਰੀ ਰਾਤ ਉਹ ਮਹਿੰਦੀ ਇਸ ਭਾਂਡੇ ਵਿੱਚ ਪਈ ਰਹਿੰਦੀ ਆ, ਜਿਹਦੇ ਨਾਲ ਬਹੁਤ ਸੋਹਣਾ ਕਲਰ ਆਉਂਦਾ, ਤੇ ਤਾਂ ਕਿ ਬਲੈਕ ਵੀ ਹੋ ਜਾਂਦੀ ਹੈ ਮਹਿੰਦੀ, ਬਹੁਤ ਵਧੀਆ ਲੱਗਦੀ ਆ। ਤੇ ਇਹ ਲੋਹੇ ਦਾ ਭਾਂਡਾ ਮੈਂ ਮਾਂਜਿਆ ਹੈ, ਸਾਫ਼ ਕਦੇ ਨਹੀਂ ਹੁੰਦਾ, ਇੱਦਾਂ ਹੀ ਰਹਿੰਦਾ। ਤੇ ਇਹਦੇ ਵਿੱਚ ਮਹਿੰਦੀ ਬਣਾਉਣ ਦਾ ਤਰੀਕਾ ਵੀ ਮੈਂ ਤੁਹਾਨੂੰ ਦੱਸਦੀ ਹਾਂ। ਇੰਨਾ ਕੁ ਮੈਂ ਪਾਣੀ ਲੈ ਕੇ ਇਹਨੂੰ ਮੈਂ ਰੱਖਤਾ ਪਾਣੀ ਨੂੰ ਗੈਸ ਤੇ, ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਆਪਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾਵਾਂਗੇ। ਜਦ ਤੱਕ ਆਪਾਂ ਪੱਤੇ ਅੱਡ ਅੱਡ ਕਰ ਲਈਏ ਇਹਨਾਂ ਸਾਰਿਆਂ ਦੇ।
ਦੇਖਿਓ, ਤੁਸੀਂ ਬਣਾ ਕੇ ਵੇਖਿਓ, ਬਹੁਤ ਹੀ ਵਧੀਆ ਰਿਜ਼ਲਟ ਆਂਦਾ ਇਹਦਾ। ਮੈਂ ਤੇ ਹਮੇਸ਼ਾ ਇਹੀ ਲਗਾਨੀ ਆ, ਜਦੋਂ ਤੇ ਮੇਰੇ ਵਿੱਚ ਵਿੱਚ ਸਿਰ ਦੇ ਚਿੱਟੇ ਵਾਲ ਹੋ ਗਏ ਆ ਨਾ, ਕਿਉਂਕਿ ਨਹੀਂ ਅੱਛੇ ਲੱਗਦੇ। ਆ ਵੇਖੋ, ਹੁਣ ਗਿਆ ਪਾਣੀ ਉਬਲ ਤੇ ਇਹਨੂੰ ਆਪਾਂ ਕਰ ਦਾਂਗੇ ਘੱਟ ਗੈਸ ਨੂੰ। ਘੱਟ ਕਰਕੇ ਹੀ ਆਪਾਂ ਸਮਾਨ ਪਾਣਾ ਜਿਹੜਾ, ਠੀਕ ਹੈ। ਆਵਲੇ ਵਿੱਚ ਪਾਤੇ, ਹੁਣ kalonji ਪਾਵਾਂਗੇ। ਫਿਰ ਇਸ ਤੋਂ ਬਾਅਦ ਸਾਰਾ ਕੁਝ ਹੀ ਪਾ ਦਾਂਗੇ। ਦੇਖੋ, ਪੱਤੀ ਵੀ ਪਾਤੀ ਆਪਾਂ। ਆਂਦੇ ਸਾਰ ਹੀ ਕਲਰ ਚੇਂਜ ਹੋ ਜਾਂਦਾ, ਜਿਵੇਂ ਪੱਤੀ ਆਪਣਾ ਰੰਗ ਛੱਡ ਦਿੰਦੀ ਆ, kalonji ਵੀ, ਹਨਾ। ਤੇ ਆ ਜਿਹੜੇ ਮੈਂ ਪਾਏ ਆ ਵਿੱਚ ਆਵਲੇ, ਸੁੱਕੇ ਆਵਲੇ, ਇਹ ਵੀ। ਤੇ ਹੁਣ ਆਪਾਂ ਥੋੜਾ ਜਿਹਾ ਇਹਨੂੰ ਤੇਜ਼ ਕਰਾਂਗੇ। ਚੰਗੀ ਤਰ੍ਹਾਂ ਉਬਲ ਗਿਆ ਪਾਣੀ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ currypatta, ਫਿਰ ਪਾਵਾਂਗੇ ਨਿੰਮ। ਇਸ ਤਰੀਕੇ ਨਾਲ ਤੁਸੀਂ ਇੱਕ ਵਾਰੀ ਮਹਿੰਦੀ ਜੇ ਲਗਾ ਲਈ ਨਾ, ਤੁਸੀਂ ਇਹ ਤਰੀਕਾ ਭੁੱਲਣਾ ਨਹੀਂ। ਤੁਹਾਨੂੰ ਰਿਜ਼ਲਟ ਇੰਨਾ ਵਧੀਆ ਮਿਲਣਾ ਕਿ ਤੁਸੀਂ ਬਾਰ-ਬਾਰ ਇਸੇ ਤਰੀਕੇ ਨਾਲ ਮਹਿੰਦੀ ਬਣਾਓਗੇ। ਹੁਣ ਆਪਾਂ ਪਤਾ ਕੀ ਕਰਨਾ? ਹੁਣ ਆਪਾਂ ਕਰ ਦੇਣਾ ਬਿਲਕੁਲ ਸਲੋ ਗੈਸ, ਠੀਕ ਹੈ। ਸਲੋ ਗੈਸ ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਅਸਰ ਜ਼ਿਆਦਾ ਨਿਕਲ ਜਾਏਗਾ ਔਰ ਮਹਿੰਦੀ ਦਾ ਪਾਣੀ ਜਿਹੜਾ ਆਪਾਂ ਬਣਾਉਣਾ ਹੈ ਨਾ, ਤੇ ਉਹ ਬਹੁਤ ਹੀ ਵਧੀਆ ਬਣੇਗਾ। ਹੁਣ ਆਪਾਂ ਕਰ ਦੇਣਾ ਘੱਟ ਗੈਸ। ਹੁਣ ਮੈਂ ਕਰਤਾ ਘੱਟ ਗੈਸ ਤੇ ਇਹਨੂੰ ਇਦਾਂ ਹੀ ਥੋੜਾ ਥੋੜਾ ਰਿੱਝਣ ਦਿੰਨੇ ਆ। ਚੰਗੀ ਤਰ੍ਹਾਂ ਇਹਨਾਂ ਦਾ ਜਿੰਨਾ ਵੀ ਅਸਰ ਹੋਏਗਾ, ਉਹ ਪਾਣੀ ਵਿੱਚ ਆ ਜਾਏਗਾ। ਪਾਣੀ ਬਹੁਤ ਜ਼ਿਆਦਾ ਕੜ੍ਹ ਗਿਆ ਤੇ ਦੇਖੋ, ਇੰਨਾ ਜ਼ਿਆਦਾ ਕਾਲਾ ਪਾਣੀ ਹੋ ਗਿਆ। ਇਹ ਸਾਰਾ ਪਤਾ ਤੁਹਾਨੂੰ ਕਾਹਦੇ ਨਾਲ ਹੋਇਆ? ਮਹਿੰਦੀ, ਉਹ ਵੀ ਮਤਲਬ ਕਿ ਇਹਦੇ 'ਚ ਜੋ ਆਪਾਂ ਪਾਏ ਸੀ ਨਾ ਆਵਲੇ, ਪੱਤੀ, ਚਾਹ ਪੱਤੀ ਪਾਈ ਸੀ, ਹਨਾ, ਤੇ ਆ ਜਿਹੜੇ ਪੱਤੇ ਆਪਾਂ ਪਾਏ ਸੀ, kalonji ਪਾਈ ਸੀ, ਉਹਨਾਂ ਦਾ ਕਮਾਲ ਹੈ ਸਾਰਾ। ਤੇ ਆਹ ਵੇਖੋ, ਇਹਨੂੰ ਹੋਰ ਅਸੀਂ ਹਜੇ ਕੜ੍ਹਨ ਦੇਣਾ। ਪਾਣੀ ਤੇ ਆਪਾਂ ਹੋਰ ਵੀ ਐਡ ਕਰ ਸਕਦੇ ਮਹਿੰਦੀ ਵਿੱਚ, ਪਰ ਜਿਹੜਾ ਇਹ ਵਾਲਾ ਪਾਣੀ ਆ ਨਾ, ਇਹ ਉਹਨੂੰ ਨੈਚੁਰਲ ਬਲੈਕ ਕਲਰ ਕਰਨ ਵਿੱਚ ਨਾ ਬਹੁਤ ਸਾਡੀ ਮਦਦ ਕਰੇਗਾ। ਲੋ ਜੀ, ਮਹਿੰਦੀ ਘੋਲਣ ਵਾਸਤੇ ਪਾਣੀ ਬਿਲਕੁਲ ਰੈਡੀ ਹੋ ਗਿਆ ਤੇ ਹੁਣ ਆਪਾਂ ਕਰ ਦਾਂਗੇ ਗੈਸ ਬੰਦ। ਚੰਗੀ ਤਰ੍ਹਾਂ ਸਾਰਾ ਆਪਣਾ ਜੋ ਵੀ ਸਮਾਨ ਅਸੀਂ ਇਹਦੇ ਵਿੱਚ ਪਾਇਆ ਸੀ, ਚੰਗੀ ਤਰ੍ਹਾਂ ਸਾਰਾ ਕੜ੍ਹ ਗਿਆ।
ਜੇਕਰ ਤੁਹਾਨੂੰ ਇਹਦੇ ਵਿੱਚ ਪਾਣੀ ਘੱਟ ਲੱਗੇ ਤੇ ਤੁਸੀਂ ਉਹ ਉੱਤੋਂ ਵੀ ਪਾਣੀ ਪਾ ਸਕਦੇ ਹੋ ਤੇ ਉਹਨੂੰ ਵੀ ਚੰਗੀ ਤਰ੍ਹਾਂ ਇਦਾਂ ਹੀ ਕਾੜਨਾ ਪਾਣੀ ਨੂੰ, ਠੀਕ ਹੈ। ਤੇ ਹੁਣ ਇਹ ਕੜ ਗਿਆ ਸਾਰਾ ਪਾਣੀ। ਹੁਣ ਮੈਂ ਤੇ ਕਰ ਦਾਂਗੀ ਗੈਸ ਬੰਦ ਤੇ ਆਪਾਂ ਵੇਟ ਕਰਾਂਗੇ ਇਸ ਪਾਣੀ ਦੇ ਠੰਡੇ ਹੋਣ ਦਾ, ਫਿਰ ਇਹਨੂੰ ਛਾਣ ਕੇ ਇੱਕ ਭਾਂਡੇ ਵਿੱਚ ਅਲੱਗ ਕੱਢਾਂਗੇ। ਗਰਮ ਹੈ ਪਾਣੀ, ਇਹਨੂੰ ਆਪਾਂ ਨਾ ਅਲੱਗ ਭਾਂਡੇ ਵਿੱਚ ਕੱਢ ਲੈਂਦੇ ਹਾਂ ਸਾਰੇ ਨੂੰ। ਫਿਰ ਦੁਬਾਰਾ ਇਹਨੂੰ ਇਹਦੇ ਵਿੱਚ ਹੀ ਪਾ ਦਾਂਗੇ, ਲੋਹੇ ਦੇ ਭਾਂਡੇ ਵਿੱਚ ਨਾ, ਕਿਉਂਕਿ ਇਦਾਂ ਛਾਣਿਆ ਨਹੀਂ ਜਾਣਾ ਨਾ ਪਾਣੀ। ਹੁਣ ਦੇਖੋ, ਆ ਸਾਰੇ ਪੱਤਿਆਂ ਦਾ ਅਸਰ ਹੈ ਨਾ, ਜਿੰਨੇ ਪੱਤਿਆਂ ਦਾ ਅਸਰ ਸਾਰਿਆਂ ਦਾ ਨਿਕਲ ਚੁੱਕਿਆ। ਇਹਨਾਂ ਸਾਰਿਆਂ ਚੋਂ ਪਾਣੀ ਇਦਾਂ ਕੱਢ ਲੈਣਾ ਆਪਾਂ। ਦੇਖੋ, ਇੱਦਾਂ ਇੱਦਾਂ ਆਪਾਂ ਕਰ ਲੈਣਾ, ਜਿੰਨੇ ਵੀ ਬਚੇ ਨਾ ਸਾਰਿਆਂ ਨੂੰ ਕਰ ਲੈਣਾ, ਕਿਉਂਕਿ ਇਹਨਾਂ ਵਿੱਚ ਨਾ ਹਲੇ ਪਾਣੀ ਹੈਗਾ। ਲੋ ਜੀ, ਜਿੰਨਾ ਪਾਣੀ ਹੈ ਨਾ ਆਪਾਂ ਉਬਾਲਿਆ ਸੀ, ਇੰਨਾ ਕੁ ਨਿਕਲਿਆ, ਠੀਕ ਹੈ। ਜਦੋਂ ਫਿਰ ਆਪਾਂ ਮਹਿੰਦੀ ਘੋਲਾਂਗੇ, ਉਦੋਂ ਵੀ ਤੁਹਾਨੂੰ ਦੱਸਾਂਗੇ ਵੀ ਮਹਿੰਦੀ ਘੋਲਣ ਦਾ ਹੋਰ ਵੀ ਤਰੀਕਾ ਕਿਹੜਾ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਠੰਡਾ ਹੋਣ ਦਿੰਨੇ ਆ, ਜਦ ਤੱਕ ਇਹਨੂੰ ਥੋੜਾ ਜਿਹਾ ਆਪਾਂ ਨਾ ਵਾਸ਼ ਕਰ ਲੈਂਦੇ ਆ, ਕਿਉਂਕਿ ਆ ਸਾਈਡਾਂ ਤੇ ਨਾ ਉਹ ਲੱਗੀ ਹੋਈ ਆ, ਪੱਤੀ ਵਗੈਰਾ ਲੱਗੀ ਹੋਈ ਆ, ਫਿਰ ਉਹ ਮਹਿੰਦੀ ਵਿੱਚ ਹੀ ਘੁਲ ਜਾਣੀ ਆ ਨਾ। ਇਹਨੂੰ ਥੋੜਾ ਜਿਹਾ ਆਪਾਂ ਨਾ ਪਾਣੀ ਦੇ ਨਾਲ ਨਾ ਖੰਗਾਲ ਲੈਂਦੇ ਆ। ਪਾਣੀ ਤੇ ਬਿਲਕੁਲ ਹੋ ਗਿਆ ਠੰਡਾ, ਠੀਕ ਹੈ, ਬਿਲਕੁਲ ਐਨ ਨਾਰਮਲ ਪਾਣੀ ਹੋ ਗਿਆ, ਗਰਮ ਬਿਲਕੁਲ ਨਹੀਂ ਆ, ਨਾ ਹੀ ਇਹ ਕੋਸਾ, ਬਿਲਕੁਲ ਨਾਰਮਲ ਪਾਣੀ ਆ, ਠੀਕ ਹੈ। ਤੇ ਇਹਨੂੰ ਮੈਂ ਧੋ ਲਿਆ ਸੀ ਤੇ ਹੁਣ ਆਪਾਂ ਲਵਾਂਗੇ ਮਹਿੰਦੀ।
ਮਹਿੰਦੀ ਜਦੋਂ ਆ ਪਾਣੀ ਦੇ ਨਾਲ ਨਾ ਦੇਖੋ, ਮੇਰੇ ਹਲਕੇ ਹਲਕੇ ਹੱਥ ਵੀ ਕਾਲੇ ਹੋ ਗਏ ਇੱਥੋਂ ਸਾਰੇ, ਆ ਨਾਖੂਨ ਵੀ ਕਾਲੇ ਹੋ ਗਏ। ਇਦਾਂ ਹੀ ਸਾਡੇ ਵਾਲ ਵੀ ਕਾਲੇ ਹੋ ਜਾਣੇ ਆ। ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਹਦੇ ਹਿਸਾਬ ਨਾਲ ਨਾ ਆਪਾਂ ਨਾ ਮਹਿੰਦੀ ਪਾ ਲਾਂਗੇ ਇਹਦੇ ਵਿੱਚ। ਮੈਂ ਚੰਗੀ ਤਰ੍ਹਾਂ ਸਾਰੇ ਵਾਲਾਂ ਨੂੰ ਲਗਾਉਣੀ ਆ ਮਹਿੰਦੀ। ਇੰਨੀ ਕੁ ਆਪਾਂ ਮਹਿੰਦੀ ਲੈ ਲਈ। ਜਿੰਨੇ ਕਿ ਤੁਹਾਡੇ ਵਾਲਾਂ ਦੀ ਲੈਂਥ ਹੈ, ਭਾਰੇ ਆ, ਉਸ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਤੇ ਜਿੰਨਾ ਵੀ ਪਾਣੀ ਆ ਨਾ ਆਪਾਂ ਇਹਦੇ 'ਚ ਪਾ ਦੇਣਾ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਹੁਣ ਨਾ ਚੰਗੀ ਤਰ੍ਹਾਂ ਇਹਨੂੰ ਹਿਲਾ ਲਾਂਗੇ ਆਪਾਂ। ਪਾਣੀ ਘੱਟ ਹੈ ਨਾ ਸਾਡਾ, ਤੇ ਅਸੀਂ ਹੋਰ ਵੀ ਪਾਵਾਂਗੇ ਇਹਦੇ ਵਿੱਚ ਪਾਣੀ। ਤੇ ਜਿਹੜਾ ਜਿੰਨਾ ਕਾਲਾ ਪਾਣੀ ਸੀ ਆਵਲਿਆਂ ਵਾਲਾ, ਉਹ ਤੇ ਸਾਰਾ ਆਪਾਂ ਇਹਦੇ ਵਿੱਚ ਪਾ ਹੀ ਲਿਆ, ਤੇ ਆਪਾਂ ਹੋਰ ਵੀ ਪਾਣੀ ਇਹਦੇ 'ਚ ਐਡ ਕਰਾਂਗੇ। ਮੈਂ ਇਹਨੂੰ ਹੱਥਾਂ ਨਾਲ ਘੋਲਣਾ ਸੀ, ਮੇਰੇ ਕੋਲ ਨਾ ਗਲਵਸ ਨਹੀਂ ਹੈ, ਹੈਗੇ ਸੀ ਪਰ ਮੈਂ ਰੱਖ ਕੇ ਕਿਤੇ ਭੁੱਲ ਗਈ ਆ, ਤੇ ਇਸ ਕਰਕੇ ਮੈਂ ਚਮਚ ਨਾਲ ਹੀ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੀ। ਜਦੋਂ ਤੁਸੀਂ ਇਹ ਸਿਰ ਤੇ ਲਗਾਉਣਾ ਤੇ ਹਮੇਸ਼ਾ ਗਲਵਸ ਪਾ ਕੇ ਲਗਾਉਣਾ, ਨਹੀਂ ਤੇ ਤੁਹਾਡੇ ਹੱਥ ਸਾਰੇ ਕਾਲੇ ਹੋ ਜਾਣਗੇ, ਫਿਰ ਉਹ ਚੰਗੇ ਨਹੀਂ ਲੱਗਦੇ, ਹਨਾ। ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਮਹਿੰਦੀ ਨੂੰ ਘੋਲ ਲੈਣਾ ਤੇ ਸਾਰੀ ਰਾਤ ਆਪਾਂ ਇਹਨੂੰ ਇਦਾਂ ਹੀ ਭਿਉਂ ਕੇ ਰੱਖਾਂਗੇ ਤਾਂ ਕਿ ਇਹਦੀ ਰੰਗਤ ਚੰਗੀ ਤਰ੍ਹਾਂ ਬਲੈਕ ਕਲਰ ਦੀ ਹੋ ਜੇ, ਨੈਚੁਰਲ ਕਲਰ ਤਾਂ ਹੀ ਆਪਾਂ ਨੂੰ ਮਿਲੂਗਾ। ਤੇ ਇੱਧਰ ਦੇਖੋ, ਮੈਂ ਚੰਗੀ ਤਰ੍ਹਾਂ ਇਹਨੂੰ ਘੋਲ ਲਿਆ। ਜੇ ਪਾਣੀ ਘਟੇਗਾ ਤੇ ਤੁਸੀਂ ਵੈਸੇ ਦੂਸਰਾ ਨੋਰਮਲ ਪਾਣੀ ਵੀ ਪਾ ਸਕਦੇ ਹੋ। ਹੱਥ ਵੀ ਮੇਰੇ ਕਾਲੇ ਹੋ ਗਏ ਦੇਖੋ, ਹਨਾ, ਤੇ ਇੰਜ ਹੀ ਆਪਣੇ ਵਾਲ ਵੀ ਕਾਲੇ ਹੋਣਗੇ। ਤੇ ਦੇਖੋ ਕਿੰਨਾ ਵਧੀਆ ਹੁਣੀ ਤੋਂ ਕਲਰ ਆ ਰਿਹਾ ਸਾਰਾ। ਲੋ ਜੀ, ਸਾਰੀ ਰਾਤ ਇਹ ਮਹਿੰਦੀ ਭਿੱਜੀ ਰਹੀ ਆ, ਠੀਕ ਹੈ। ਤੇ ਇਹਦਾ ਕਲਰ ਚੈੱਕ ਕਰੋ ਕਿਵੇਂ ਦਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਸਿਰ ਤੇ ਲਗਾਉਣਾ ਇਹ ਵਾਲੀ ਮਹਿੰਦੀ ਨੂੰ। ਤੇ ਇਹਦੇ ਵਿੱਚ ਦੋ ਚੀਜ਼ਾਂ ਹੋਰ ਪਾਣੀਆਂ, ਉਹ ਮੈਂ ਤੁਹਾਨੂੰ ਦੱਸਣੀ ਆ ਕਿਹੜੀਆਂ ਪਾਉਣੀਆਂ ਨੇ। ਇਹਦੇ ਵਿੱਚ ਇੱਕ ਨਿੰਬੂ ਨਿਚੋੜ ਦਾਂਗੇ। ਲਗਾਉਣ ਤੋਂ ਪਹਿਲਾਂ ਮਹਿੰਦੀ ਇੱਕ ਨਿੰਬੂ ਨਿਚੋੜਾਂਗੇ।
ਚੰਗੀ ਤਰ੍ਹਾਂ ਨਿੰਬੂ ਨੂੰ ਨਿਚੋੜ ਲਿਆ ਮੈਂ। ਤੇ ਦੂਸਰਾ ਕੰਮ ਆਪਾਂ ਇਹਦੇ 'ਚ ਕਰਨਾ, 2 ਚਮਚ ਆਪਾਂ ਇਹਦੇ 'ਚ ਦਹੀਂ ਪਾ ਲੈਣਾ। ਨਿੰਬੂ ਔਰ ਦਹੀਂ ਨਾ, ਇਹ ਹੁਣ ਆਪਣੇ ਵਾਲਾਂ ਤੇ ਕੰਡੀਸ਼ਨਰ ਦਾ ਕੰਮ ਕਰਨਗੇ, ਠੀਕ ਹੈ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਫਿਰ ਉਸ ਤੋਂ ਬਾਅਦ ਆਪਾਂ ਆਪਣੇ ਸਿਰ ਤੇ ਮਹਿੰਦੀ ਲਾਵਾਂਗੇ ਤੇ ਲਗਾ ਕੇ ਮੈਂ ਤੁਹਾਨੂੰ ਧੋ ਕੇ ਵੀ ਰਿਜ਼ਲਟ ਵੀ ਦਿਖਾਵਾਂਗੀ ਕਿ ਕਿੰਨਾ ਸੋਹਣਾ ਹੈ ਵੀ ਕਿੰਨੇ ਸੋਹਣੇ ਵਾਲ ਹੋ ਗਏ, ਕਾਲੇ ਵੀ ਹੋ ਗਏ, ਨਾ ਜ਼ਿਆਦਾ ਲਾਲ ਹੋਏ। ਤੇ ਦੇਖੋ, ਇਹ ਸਾਰੀ ਰਾਤ ਮੈਂ ਭਿਉਂ ਕੇ ਰੱਖੀ ਹੈ ਮਹਿੰਦੀ। ਜੇਕਰ ਸਾਰੀ ਰਾਤ ਲੋਹੇ ਦੇ ਭਾਂਡੇ 'ਚ ਆਪਾਂ ਮਹਿੰਦੀ ਭਿਉਂ ਕੇ ਰੱਖਾਂਗੇ ਤੇ ਸਾਨੂੰ ਇਹਦੇ ਬਹੁਤ ਹੀ ਫਾਇਦੇ ਮਿਲਦੇ ਆ, ਠੀਕ ਹੈ। ਤੇ ਹੁਣ ਦਹੀਂ ਵੀ ਮਿਕਸ ਹੋ ਗਿਆ ਚੰਗੀ ਤਰ੍ਹਾਂ ਇਹਦੇ ਵਿੱਚ, ਨਿੰਬੂ ਵੀ। ਹੁਣ ਬਸ ਇਹ ਬਿਲਕੁਲ ਤਿਆਰ ਹੈ ਮਹਿੰਦੀ ਸਿਰ ਤੇ ਲਗਾਉਣ ਨੂੰ। ਤੇ ਮਿਲਦੇ ਆ ਤੁਹਾਨੂੰ ਆਪਾਂ ਸਿਰ ਤੇ ਮਹਿੰਦੀ ਲਗਾ ਕੇ। ਆਪਣੇ ਆਪ ਮਹਿੰਦੀ ਲਾਣਾ ਥੋੜਾ ਜਿਹਾ ਮੁਸ਼ਕਿਲ ਹੁੰਦਾ ਹੈ, ਹਨਾ, ਪਰ ਬਹੁਤ ਹੀ ਵੀ ਵਧੀਆ ਢੰਗ ਨਾਲ ਲਗਾ ਸਕਦੇ ਹਾਂ ਅਸੀਂ ਖੁਦ ਵੀ, ਹਨਾ। ਜੇਕਰ ਸਾਡੇ ਕੋਲ ਕੋਈ ਹੈ ਨਹੀਂ ਆ ਲਗਾਉਣ ਵਾਲਾ, ਤਾਂ ਅਸੀਂ ਆਪ ਵੀ ਲਗਾ ਸਕਦੇ ਹਾਂ। ਥੋੜੀ ਸਲੋ ਲੱਗੇਗੀ, ਬਟ ਲੱਗੇਗੀ ਬਹੁਤ ਵਧੀਆ। ਅੱਗੇ ਪਿੱਛੇ ਆਪਾਂ ਇੱਦਾਂ ਜੜ੍ਹਾਂ 'ਚ ਲਗਾ ਲੈਣਾ। ਇੱਦਾਂ ਇੱਦਾਂ ਕਰਕੇ ਤੁਸੀਂ ਵਾਲਾਂ ਨੂੰ ਅੱਗੇ ਛੱਡਦੇ ਜਾਣਾ। ਨੁਕਸਾਨ ਨਹੀਂ ਹੈ, ਕਿਉਂਕਿ ਇਹ ਸਾਰੇ ਅਸੀਂ ਨਾ ਨੈਚੁਰਲ ਚੀਜ਼ਾਂ ਹੀ ਪਾਈਆਂ ਹੋਈਆਂ ਇਹਦੇ ਵਿੱਚ। ਲੋ ਜੀ, ਮਹਿੰਦੀ ਗਈ ਆ ਲੱਗ ਆਪਣੇ। ਤੇ ਜਦੋਂ ਆਪਣੇ ਆਪ ਮਹਿੰਦੀ ਲਗਾਓ ਤੇ ਪਤਾ ਕੀ ਆ, ਬਰੱਸ਼ ਨਾਲ ਨਹੀਂ ਮੇਰੇ ਕੋਲ ਲੱਗਦੀ ਤੇ ਹੱਥਾਂ ਨਾਲ ਹੀ ਲੱਗਦੀ ਹੈ। ਤੇ ਆਪਾਂ ਹੱਥਾਂ ਨਾਲ ਹੀ ਸਾਰੀ ਐਡਜਸਟ ਕਰ ਲਈ ਆਪਣੇ ਸਿਰ ਵਿੱਚ। ਤੇ ਹੁਣ ਇਹਨੂੰ ਜਿੰਨਾ ਚਿਰ ਸੁੱਕਦੀ ਨਹੀਂ ਆ, 2 ਘੰਟੇ 1.5 ਘੰਟੇ ਸਿਰ ਤੇ ਹੀ ਲੱਗੀ ਰਹਿਣ ਦੇਵਾਂਗੇ। ਬਾਅਦ ਚੋਂ ਹੇਅਰ ਵਾਸ਼ ਕਰਾਂਗੀ ਤੇ ਤੁਹਾਨੂੰ ਦਿਖਾਵਾਂਗੇ ਕਿ ਵਾਲਾਂ ਨੂੰ ਵੀ ਕਿੰਨਾ ਕੁ ਅਸਰ ਹੋਇਆ, ਕਿੱਦਾਂ ਦੇ ਸਿਲਕੀ ਹੋ ਗਏ ਵਾਲ, ਤੇ ਜਿਹੜਾ ਦਹੀਂ ਨਿੰਬੂ ਪਾਇਆ ਉਹਨੇ ਕਿੰਨਾ ਕੁ ਕੰਮ ਕੀਤਾ ਇਹ ਕੰਡੀਸ਼ਨਰ ਦਾ। ਚਲੋ ਮਿਲਦੇ ਆ ਤੁਹਾਨੂੰ ਆਪਣਾ ਸਿਰ ਸੁਕਾ ਕੇ, ਹੇਅਰ ਵਾਸ਼ ਕਰਕੇ। ਲੋ ਜੀ, ਮੈਂ ਧੋ ਕੇ ਆ ਗਈ ਹਾਂ ਆਪਣੇ ਵਾਲ ਤੇ ਕਿੱਡੇ ਸੋਹਣੇ ਮੇਰੇ ਵਾਲ ਲੱਗ ਰਹੇ ਆ, ਐ ਸਿਲਕੀ ਸਿਲਕੀ ਹੋਏ ਪਏ ਆ ਤੇ ਬਿਲਕੁਲ ਵੀ ਲਾਲ ਭੜਕੀਲੇ ਜੇ ਮੇਰੇ ਵਾਲ ਲੱਗ ਨਹੀਂ ਰਹੇ, ਹਨਾ। ਤੇ ਜਦੋਂ ਪੂਰੀ ਤਰ੍ਹਾਂ ਸੁੱਕ ਗਏ ਨਾ ਤੇ ਤੁਸੀਂ ਵੇਖਿਓ ਹੋਰ ਵੀ ਜ਼ਿਆਦਾ ਸ਼ਾਈਨ ਕਰਨਗੇ। ਦੇਖੋ, ਇੱਕ ਵੀ ਵਾਈਟ ਵਾਲ ਨਜ਼ਰ ਨਹੀਂ ਆ ਰਿਹਾ, ਸਾਰੇ ਵੀ ਬਲੈਕ ਹੋ ਗਏ ਆ। ਤੇ ਇਸੇ ਕਰਕੇ ਮੈਂ ਕਹਿੰਦੀ ਹਾਂ, ਜਿਸ ਤਰ੍ਹਾਂ ਮੈਂ ਮਹਿੰਦੀ ਬਣਾਈ ਆ ਨਾ, ਤੁਸੀਂ ਵੀ ਬਣਾ ਕੇ ਦੇਖਣਾ, ਤੁਹਾਡਾ ਕੋਈ ਵਾਲ ਨਾ ਵੀ ਵਾਈਟ ਨਜ਼ਰ ਨਹੀਂ ਆਏਗਾ।
ਤੇ ਜਿਹੜਾ ਵਿੱਚ ਦਹੀਂ ਤੇ ਨਿੰਬੂ ਪਾਇਆ ਸੀ, ਉਹਨਾਂ ਨੇ ਅਲੱਗ ਆਪਣਾ ਕੰਮ ਕੀਤਾ, ਉਹਨਾਂ ਨੇ ਇੱਕ ਕੰਡੀਸ਼ਨਰ ਦਾ ਕੰਮ ਕੀਤਾ, ਜੋ ਕਿ ਦੇਖੋ ਕਿੰਨੇ ਵਾਲ ਸੌਫਟ ਸੌਫਟ ਹੋਏ ਪਏ ਆ ਮੇਰੇ। ਤੇ ਤੁਸੀਂ ਵੀ ਇੱਦਾਂ ਹੀ ਮਹਿੰਦੀ ਲਗਾਇਓ ਤੇ ਬਣਾਇਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਮਹਿੰਦੀ ਕਿਵੇਂ ਦੀ ਲੱਗੀ, ਕਿਵੇਂ ਦਾ ਇਹਦਾ ਵੀ ਮਤਲਬ ਰਿਸਪੌਂਸ ਆਇਆ ਤੁਹਾਡੇ ਵਾਲਾਂ 'ਤੇ। ਮੇਰੇ ਤੇ ਬਹੁਤ ਵਧੀਆ ਲੱਗ ਰਹੇ ਆ ਵਾਲ, ਹੈ ਨਾ? ਜਦੋਂ ਸੁੱਕ ਕੇ ਹੋਰ ਵੀ ਜ਼ਿਆਦਾ ਵਧੀਆ ਲੱਗਣਗੇ। And thank you so much, bye bye.